ਕੱਲ੍ਹ ਬੀਤੇ ਦਿਨ ਚਾਈਨਾ ਡੋਰ ਨਾਲ ਸਮਰਾਲਾ ਦੇ ਨਜ਼ਦੀਕੀ ਪਿੰਡ ਰੋਹਲੇ ਦੇ ਨੌਜਵਾਨ ਤਰਨਜੋਤ ਸਿੰਘ ਦੀ ਮੌਤ ਹੋ ਗਈ ਸੀ। ਅਜਿਹੀਆਂ ਘਟਨਾਵਾਂ ਅਕਸਰ ਹੀ ਵਾਪਰਦੀਆਂ ਰਹਿੰਦੀਆਂ ਹਨ। ਇਸ ਸੰਬੰਧੀ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਜੀਰੋ ਹੈ। ਇਸ ਪਾਸੇ ਕਿਸੇ ਵੀ ਸਰਕਾਰ ਵੱਲੋਂ ਕਦੀ ਵੀ ਧਿਆਨ ਨਹੀਂ ਦਿੱਤਾ ਗਿਆ। ਤਰਨਜੋਤ ਸਿੰਘ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਤੋਂ ਬਾਅਦ ਉਸ ਦੇ ਜੱਦੀ ਪਿੰਡ ਰੋਹਲੇ ਲਿਆਂਦਾ ਗਿਆ। ਪੂਰੇ ਪਿੰਡ ਵਿੱਚ ਸ਼ੋਕ ਦੀ ਲਹਿਰ ਹੈ। ਘਰ ਪਰਿਵਾਰ ਦੀ ਹਾਲਤ ਬਹੁਤ ਹੀ ਤਰਸਯੋਗ ਹੈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਮੇਰਾ ਨਾਮ ਰੁਪਿੰਦਰ ਸਿੰਘ ਜੀ।
ਕੱਲ੍ਹ ਇੱਕ ਨੌਜਵਾਨ ਦੀ ਚਾਈਨਾ ਡੋਰ ਦੀ ਵਜ੍ਹਾ ਨਾਲ ਮੌਤ ਹੋਈ ਹੈ।
ਹਾਂਜੀ।
ਇਹ ਤੁਹਾਡੇ ਪਿੰਡ ਦੇ ਸੀ?
ਹਾਂਜੀ, ਮੇਰੇ ਪਿੰਡ ਦੇ ਜੀ।
ਇਹ ਕਿੱਥੋਂ ਆ ਰਿਹਾ ਸੀ, ਕੀ ਨਾਮ ਸੀ ਇਹਦਾ?
ਇਹ ਆਪਣੇ ਸਮਰਾਲੇ ਸੈਂਟੀਨਲ ਸਕੂਲ ਆ ਜੀ ਬਾਈਪਾਸ ਤੇ, ਉੱਥੋਂ ਪੇਪਰ ਦੇ ਕੇ ਆ ਰਿਹਾ ਸੀ ਬੱਚਾ। ਜਦੋਂ ਰਸਤੇ ਵਿੱਚ ਆ ਰਿਹਾ ਸੀ, ਇਹਦੇ ਭਰਾ ਦਾ ਮੁੰਡਾ ਇਹਨੂੰ ਨਾਲ ਲੈ ਕੇ ਆ ਰਿਹਾ ਸੀ। ਉਦੋਂ ਰਸਤੇ ਵਿੱਚ ਚਾਈਨਾ ਡੋਰ ਨੇ ਇਹਨੂੰ ਲਪੇਟੇ 'ਚ ਲੈ ਲਿਆ ਤੇ ਉਹ ਤੋਂ ਬਾਅਦ ਇਹਦੀ ਆਹ ਸਾਰੀ ਜੋ ਗਰਦਨ ਆ ਸਾਰੀ ਵੱਢੀ ਗਈ। ਮੌਕੇ ਤੇ ਇਹਨੂੰ ਸਰਕਾਰੀ ਹਸਪਤਾਲ ਵੀ ਲੈ ਕੇ ਗਏ, ਪਰ ਉੱਥੇ ਡਾਕਟਰ ਨੇ ਜਵਾਬ ਦੇ ਕੇ ਮ੍ਰਿਤਕ ਘੋਸ਼ਿਤ ਕਰਤਾ ਜੀ।
ਜਿਵੇਂ ਕਿ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਪਿਤਾ ਜੀ ਉਹਦੇ ਸਰਪੰਚ ਨੇ।
ਹਾਂਜੀ, ਸਰਪੰਚ ਨੇ, ਇਹਨਾਂ ਦੇ ਪਿਤਾ ਸਾਹਿਬ ਸਰਪੰਚ ਨੇ।
ਕਰਵਾਈ ਗਈ ਹੈ ਪਿੰਡ, ਫਿਰ ਵੀ ਚਾਈਨਾ ਡੋਰ ਵੱਢੀ ਹੈ। ਕਿਹਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਇੱਕ ਦਿਨ ਪਹਿਲਾਂ ਇਹਨਾਂ ਦੇ ਪਿਤਾ ਸਾਹਿਬ ਨੇ ਅਨਾਉਂਸਮੈਂਟ ਵੀ ਕਰਵਾਈ ਹੈ ਵੀ ਚਾਈਨਾ ਡੋਰ ਬੰਦ ਕੀਤੀ ਜਾਵੇ, ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਇਸ ਕਰਕੇ ਉਹ ਵੀ ਇੱਥੇ ਵਿਚਾਰੇ ਬੈਠੇ ਨੇ, ਉਹਨਾਂ ਨੂੰ ਪਤਾ।
ਕਿਹਦੀ ਅਣਗਹਿਲੀ ਕਿਹਦੀ ਹੋ ਰਹੀ ਸੀ?
ਸਰਕਾਰ ਦੀ, ਪ੍ਰਸ਼ਾਸਨ ਦੀ ਅਣਗਹਿਲੀ ਹੈਗੀ ਹੈ। ਇਹਨਾਂ ਨੂੰ ਵੱਡੇ ਲੈਵਲ ਤੇ ਕਾਰਵਾਈ ਕਰਨੀ ਚਾਹੀਦੀ ਹੈ, ਪਤੰਗਬਾਜ਼ੀ ਬੰਦ ਕਰਨੀ ਚਾਹੀਦੀ ਹੈ, ਚਾਈਨਾ ਡੋਰ ਤੇ ਵੀ ਸਖਤ ਪਾਬੰਦੀ ਚਾਹੀਦੀ ਹੈ।
ਹੁਣ ਦੇਖਿਆ ਜਿਵੇਂ ਹੁਣ ਡੈੱਡ ਬੋਡੀ ਮੁੰਡੇ ਦੀ ਹੋ ਰਹੀ ਹੈ ਨੌਜਵਾਨ ਦੀ, ਪਿੰਡ ਦਾ ਮਾਹੌਲ ਦੇਖਿਆ ਨਹੀਂ ਜਾ ਰਿਹਾ, ਕੀ ਕਹਿਣਾ?
ਬਸ ਇਹੀ ਕਹਿ ਸਕਦੇ ਹਾਂ ਜੀ, ਕਿਸੇ ਦਾ ਜਵਾਨ ਪੁੱਤ ਮਰ ਗਿਆ, ਇਹ ਤੋਂ ਵੱਡਾ ਦੁੱਖ ਕੀ ਹੋਊਗਾ? ਜਾਣੀ ਜੀ ਸਾਨੂੰ ਬਹੁਤ ਦੁੱਖ ਆ। ਸਰਕਾਰ ਨੂੰ ਚਾਹੀਦਾ ਤੇ ਧਿਆਨ ਦੇਣਾ ਚਾਹੀਦਾ ਜੀ, ਹੋਰ ਕਿਸੇ ਦੇ ਮਾਂ ਪੁੱਤ ਦਾ ਚਿਰਾਗ ਨਾ ਬੁਝੇ, ਇਸ ਕਰਕੇ ਧਿਆਨ ਦੇਣਾ ਚਾਹੀਦਾ।
ਇਕੱਲਾ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀ, ਇਕੱਲਾ ਹੀ ਪੁੱਤ ਸੀ ਮਾਂ ਦਾ ਜੀ।
ਸੰਸਕਾਰ ਕਿੰਨੇ ਵਜੇ?
ਹਾਂਜੀ।
ਸੰਸਕਾਰ
ਸੰਸਕਾਰ ਜੀ 12 ਵਜੇ।
ਕੱਲ੍ਹ ਜਿਹੜਾ ਇੱਕ ਇੰਸੀਡੈਂਟ ਹੋਇਆ ਬੱਚੇ ਨਾਲ, ਤੁਹਾਡੇ ਪਿੰਡ ਦਾ ਬੱਚਾ, ਤੁਹਾਡਾ ਕੀ ਲੱਗਦਾ?
ਮੈਂ ਉਹਨਾਂ ਕੋਲ ਕੰਮ ਕਰ ਰਿਹਾ ਜੀ, ਬੱਚੇ ਦੇ ਉਹਨਾਂ ਦੇ ਕੰਮ ਕਰ ਰਿਹਾ ਜੀ ਮੈਂ ਉਹਨਾਂ ਦਾ। ਹਾਂਜੀ।
ਕਿਸ ਤਰ੍ਹਾਂ ਸੁਭਾਅ ਸੀ ਬੱਚੇ ਦਾ?
ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਬਹੁਤ ਨੇਕ ਸੁਭਾਅ ਦਾ ਬੱਚਾ ਸੀ।
ਇਹ ਜਿਹੜੀ ਹੁਣ ਘਟਨਾ ਹੋਈ ਹੈ, ਇਹਦੇ ਨਾਲ ਪੂਰਾ ਪੰਜਾਬ ਰੋ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਚਾਈਨਾ ਡੋਰ ਇੰਨੀ ਉੱਡ ਰਹੀ ਹੈ ਤੇ ਫਿਰ ਵੀ ਇੰਨੇ ਕੰਮ ਹੋ ਰਹੇ ਨੇ?
ਇਹ ਤਾਂ ਟੋਟਲੀ ਪਤੰਗਬਾਜ਼ੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ ਜੀ, ਚਾਹੇ ਉਹ ਚਾਈਨਾ ਡੋਰ ਆ ਸਾਡੀ, ਚਾਹੇ ਇੰਡੀਆ ਦੀ ਡੋਰ ਆ, ਟੋਟਲੀ ਪਤੰਗਬਾਜ਼ੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ।
ਜਿਵੇਂ ਕਿ ਦੇਖਿਆ ਬੱਚਾ ਤੁਹਾਡੇ ਕੋਲ ਖੇਲਦਾ ਵੀ ਰਿਹਾ ਹੋਣਾ ਵਾ।
ਹਾਂਜੀ, ਸਾਡੇ
ਤੇ ਅੱਜ ਉਹ ਤੁਹਾਡੇ 'ਚ ਨਹੀਂ ਹੈ ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਸਾਨੂੰ ਤਾਂ ਘਾਟਾ ਹੀ ਬਹੁਤ ਵੱਡਾ ਪੈ ਗਿਆ ਜੀ, ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਜੀ।
ਹੁਣ ਅਸੀਂ ਮੋਟਰਸਾਈਕਲ ਵੀ ਦੇਖਿਆ ਸੀ, ਮੋਟਰਸਾਈਕਲ ਤੇ ਜਾ ਰਹੇ ਸੀ, ਕਿੱਥੇ ਨੂੰ ਜਾ ਰਿਹਾ ਸੀ, ਕਿੱਥੋਂ ਆ ਰਿਹਾ ਸੀ?
ਬੱਚਾ ਸਕੂਲ 'ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗਾ ਜੀ।
ਆਪਦੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ ਤੇ।
ਤੇ ਹੁਣ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਹੈ ਜੀ। ਪੂਰੇ ਪਿੰਡ ਦੇ ਵਿੱਚ ਕੀ, ਪੂਰਾ ਸਮਰਾਲਾ ਹਲਕੇ 'ਚ ਸੋਗ ਦਾ ਲਹਿਰ ਹੈ ਜੀ ਪੂਰੀ।
ਸਾਰਾ ਰੋਡ ਜਾਮ ਵੀ ਕੀਤਾ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਕਿਹਾ ਪ੍ਰਸ਼ਾਸਨ ਨੇ, ਕੀ ਗੱਲਬਾਤ ਹੋਈ?
ਪ੍ਰਸ਼ਾਸਨ ਤਾਂ ਇਹੀ ਭਰੋਸਾ ਦੇ ਕੇ ਗਿਆ ਜੀ, ਚਲੋ ਵੀ ਅਸੀਂ ਹੱਲ ਕਰਾਂਗੇ, ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਜੀ ਇਹ ਚੀਜ਼ਾਂ। ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ।
ਇਹ ਘਰੋਂ ਇਕੱਲਾ ਹੀ ਸੀਗਾ ਜਾਂ ਕੋਈ ਹੋਰ?
ਹਾਂਜੀ, ਬਿਲਕੁਲ ਇਕੱਲਾ ਬੱਚਾ ਸੀਗਾ ਜੀ।
ਇਹਦੇ ਪਿਤਾ ਜੀ ਕੀ ਕਰਦੇ?
ਪਿਤਾ ਜੀ ਦਾ ਟਰੱਕ ਦਾ ਕਾਰੋਬਾਰ ਸੀਗਾ ਜੀ।
ਤੇ ਸੁਣਿਆ ਸਰਪੰਚ ਵੀ ਰਹੇ ਨੇ?
ਹਾਂਜੀ, ਮੌਜੂਦਾ ਸਰਪੰਚ ਹੈ ਜੀ ਇਸ ਟਾਈਮ।
ਤੇ ਹੁਣ ਤੁਸੀਂ ਘਰੇ ਜਾ ਕੇ ਆਏ?
ਹਾਂਜੀ, ਮੈਂ ਘਰੇ ਸੀਗਾ ਜੀ।
ਤੇ ਹੁਣ ਕਦੋਂ ਕਦੋਂ ਟਾਈਮ ਹੈ ਸੰਸਕਾਰ ਦਾ ਕੁਛ ਪਤਾ?
ਸੰਸਕਾਰ ਗਏ ਹੋਏ ਡੈੱਡ ਬੋਡੀ ਤੇ ਪੋਸਟਮਾਰਟਮ ਵਾਸਤੇ ਸਮਰਾਲੇ। ਅੱਜ ਤੇ ਆਪਾਂ ਖੜ੍ਹੇ ਹੀ ਹੁਣ ਇਹ ਜਗ੍ਹਾ ਵੀ ਉਹਨਾਂ ਦੀ ਖੁਦ ਕੋਠੀ ਉਸੇ ਮੁੰਡੇ ਦੀ ਸੀਗੀ, ਬਣ ਰਹੀ, ਤਿਆਰ ਹੋ ਰਹੀ ਸੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਘਟਨਾ ਹੋਈ?
ਸਾਨੂੰ ਕੋਈ 1 ਵਜੇ ਦੇ ਕਰੀਬ ਕਰੀਬ ਪਤਾ ਲੱਗਿਆ ਜੀ।